ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Jagran. ਅੱਜ ਜਗਰਾਉਂ ਦੇ ਅਗਵਾੜ ਖਵਾਜਾ ਬਾਜੂ ਤੋਂ ਢਾਈ ਤੋਂ ਤਿੰਨ ਵਜੇ ਦੇ ਕਰੀਬ ਇੱਕ ਤਿੰਨ ਸਾਲਾ ਬੱਚੀ ਨੂੰ ਖੋਹ ਕੇ ਲਿਜਾਣ ਦਾ ਇੱਕ ਮਾਮਲਾ ਸਾਹਮਣੇ ਆਇਆ। ਇਸ ਪੂਰੇ ਮਾਮਲੇ ਵਿੱਚ ਲੜਕੀ ਦੇ ਦਾਦਾ ਦਾਦੀ ਦਾ ਕਹਿਣਾ ਹੈ ਕਿ ਉਹਨਾਂ ਦੀ ਪੋਤੀ ਉਹਨਾਂ ਦੇ ਛੋਟੇ ਭਰਾ ਦੇ ਨਾਲ ਬਾਜ਼ਾਰ ਦੇ ਵਿੱਚ ਚੀਜ਼ ਲੈਣ ਲਈ ਗਈ ਸੀ, ਤਾਂ ਇੱਕ ਲੜਕੀ ਜਨਾਨੀ ਜਿਸ ਨੇ ਆਪਣਾ ਮੂੰਹ ਲਪੇਟਿਆ ਹੋਇਆ ਸੀ, ਕਾਲੇ ਕੱਪੜੇ ਪਾਏ ਸੀ, ਇੱਕ ਮੋਟਰਸਾਈਕਲ ਸਵਾਰ ਦੇ ਨਾਲ ਆਉਂਦੀ ਹੈ ਤਾਂ ਉਹਨਾਂ ਦੇ ਚਾਚੇ ਤੋਂ ਉਹਨਾਂ ਦੀ ਪੋਤੀ ਨੂੰ ਖੋਹ ਕੇ ਲੈ ਜਾਂਦੀ ਹੈ। ਇਸ ਪੂਰੇ ਮਾਮਲੇ ਦੀ ਜਾਣਕਾਰੀ ਉਹਨਾਂ ਵੱਲੋਂ ਪੁਲਿਸ ਨੂੰ ਦਿੱਤੀ ਜਾਂਦੀ ਹੈ ਤੇ ਮੌਕੇ ਤੇ ਡੀਐਸਪੀ ਜਸਜੋਤ ਸਿੰਘ, ਥਾਣਾ ਸਿਟੀ ਦੇ ਮੁਖੀ ਇੰਸਪੈਕਟਰ ਪਰਮਿੰਦਰ ਸਿੰਘ, ਸੀਆਈਏ ਸਟਾਫ ਦੇ ਮੁਖੀ ਇੰਸਪੈਕਟਰ ਅਮਰਿਤਪਾਲ ਸਿੰਘ ਆਪੋ ਆਪਣੀਆਂ ਪੁਲਿਸ ਟੀਮਾਂ ਨਾਲ ਪਹੁੰਚਦੇ ਨੇ ਤੇ ਇਸ ਮਾਮਲੇ ਦੀ ਜਾਂਚ ਕਰਦੇ ਨੇ ਤੇ ਆਸੇ-ਪਾਸੇ ਦੇ ਲੱਗੇ ਸੀਸੀਟੀਵੀ ਫੁਟੇਜ ਖੰਗਾਲੇ ਜਾਂਦੇ ਨੇ। ਪਰ ਫਿਲਹਾਲ ਦੀ ਘੜੀ ਇਸ ਬਾਰੇ ਕੁਝ ਵੀ ਪਤਾ ਨਹੀਂ ਚੱਲ ਸਕਿਆ ਕਿ ਉਸ ਬੱਚੀ ਨੂੰ ਅਗਵਾ ਕਰਨ ਵਾਲੇ ਉਹ ਔਰਤ ਤੇ ਉਹ ਸ਼ਖਸ ਕੌਣ ਸਨ। ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਕੀ ਕਹਿਣਾ ਹੈ ਅਹ ਬੱਚੇ ਦੇ ਪਰਿਵਾਰ ਦਾ, ਕੀ ਕਹਿਣਾ ਹੈ ਇਸ ਪੂਰੇ ਮਾਮਲੇ ਵਿੱਚ ਥਾਣਾ ਸਿਟੀ ਦੇ ਮੁਖੀ ਪਰਮਿੰਦਰ ਸਿੰਘ ਦਾ, ਆਓ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਦੇ ਹਾਂ। ਜਗਰਾਉਂ ਤੋਂ ਪੱਤਰਕਾਰ ਦਿਨੇਸ਼ ਸ਼ਰਮਾ ਦੀ ਰਿਪੋਰਟ।
ਨਾਲ ਸੀ ਆਈ।
ਅੱਛਾ, ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਤੇ ਢਾਈ ਕੁ ਸ- ਢਾਈ ਕੁ ਵਜੇ ਦੀ ਜਾਈ।
ਕਿੰਨੀ ਕੁ ਉਮਰ ਸੀ ਪੋਤੀ ਦੀ?
ਪੌਣੇ ਤਿੰਨ ਸਾਲ ਦੀ ਆ।
ਤੇ ਲੈ ਕੇ ਕੌਣ ਗਿਆ?
ਪਤਾ ਹੀ ਨਹੀਂ ਜੀ, ਮੈਂ ਤਾਂ ਕਹਿੰਦੇ ਕਹਿੰਦੇ ਮੂੰਹ ਬੰਨਿਆ, ਕਹਿੰਦੇ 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 ਮੈਂ ਹੁਣੇ ਹੀ ਆ ਜਾਂਦੀ ਹਾਂ ਲੈ ਕੇ। ਖੋਹ ਕੇ ਲੈ ਗਏ ਉਹ ਸਿੱਧਾ, ਉਹਨੂੰ ਪਤਾ ਨਹੀਂ ਗਾ।
ਕਿੰਨੇ ਜਣੇ ਸੀ?
ਪਤਾ ਨਹੀਂ ਮੈਨੂੰ ਤਾਂ ਮੈਨੂੰ ਤਾਂ ਕੁਛ ਨਹੀਂ ਪਤਾ, ਉਹਨਾਂ ਨੂੰ ਉਹ ਮੁੰਡੇ ਨੂੰ ਹੀ ਪਤਾ। ਹੁਣ ਮੈਂ ਤਾਂ ਬੌਂਦਲੀ ਪਈ ਆ। ਮੈਨੂੰ ਮੇਰੀ ਪੋਤੀ ਦਾ ਨਾਂ ਗਨਰੀਤ ਕੌਰ ਆ।
ਕੀ ਨਾਮ ਹੈ ਪੋਤੀ ਦਾ?
ਉਮਰ ਕਿੰਨੀ ਹੈ ਪੋਤੀ ਦੀ?
ਪੌਣੇ ਤਿੰਨ ਸਾਲ ਦੀ ਆ।
ਮੁਹੱਲੇ 'ਚ ਹੀ ਖੇਡਦੀ ਪਈ ਸੀ?
ਨਹੀਂ ਜੀ, ਤੇ ਦੁੱਧ ਲੈਣ ਆਈ ਸੀ ਮੇਰੇ ਦਿਓਰ ਦੇ ਨਾਲ, ਉਹਦੇ ਨਾਲ ਮਗਰ ਲੱਗ ਜਾਂਦੇ ਅੱਗੇ ਵੀ ਉਹਦੇ ਨਾਲ ਆ ਜਾਂਦੇ।
ਤੇ ਦਿਓਰ ਕਿੱਥੇ ਆ ਹੁਣ?
ਦਿਓਰ ਮੇਰਾ ਰਿਕਸ਼ਾ ਲੈ ਕੇ ਚਲਿਆ ਗਿਆ।
ਤੇ ਤੁਹਾਨੂੰ ਦਿਓਰ ਨੇ ਦੱਸਿਆ ਕਿ ਕੁੜੀ ਖੋਹ ਕੇ ਲੈ ਗਏ?
ਰਿਕਸ਼ਾ ਚਲਾਉਂਦਾ ਸੀ। ਹਾਂਜੀ, ਉਹਨੇ ਹੀ ਦੱਸਿਆ ਸਾਨੂੰ ਜਾ ਕੇ। ਅਸੀਂ ਤਾਂ ਨਾ ਡਾਕਟਰ ਦੇ ਆਏ ਸੀ, ਮੇਰੀ ਕੁੜੀ ਵੱਡੀ ਬਿਮਾਰ ਸੀ, ਉਹਦੇ ਹਸਪਤਾਲ ਟੈਸਟ ਕਰਾ ਕੇ ਆਏ।
ਦਿਓਰ ਦਿਓਰ ਦੇ ਕੋਲੋਂ ਖੋਹ ਕੇ ਲੈ ਗਏ?
ਹਾਂਜੀ, ਉਹਦੇ ਕੋਲੋਂ ਖੋਹ ਕੇ ਲੈ ਗਈ ਆ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਂ ਗੁਰਵੰਤ ਕੌਰ ਆ।
ਚਾਹ ਬਣਾਉਣੀ ਸੀ ਅਸੀਂ ਦੋ ਕੁ ਵਜੇ। ਸਾਡਾ ਇੱਕ ਸਿੱਧਰਾ ਭਰਾ ਵਾ, ਰਕਸ਼ਾ ਚਲਾਉਂਦਾ ਸਰ। ਅਸੀਂ ਉਹਨੂੰ ਭੇਜਿਆ ਵੀ ਵੀ ਦੁੱਧ ਲਿਆ। ਉਹ ਸਾਡੀ ਪੋਤੀ ਸਰ ਕਹਿੰਦੀ ਵੀ ਮੈਨੂੰ ਦਾਦਾ ਮੈਂ ਚੀਜ਼ ਲੈਣੀ ਆ, ਮੈਨੂੰ ਪੈਸੇ ਦੇ, ਮੈਂ ਵੀ ਨਾਲ ਜਾਣਾ। ਅਸਾਂ ਸਰ ਉਹ ਇੱਥੇ ਦੁੱਧ ਲੈਣ ਆਇਆ, ਉਹ ਜਦੋਂ ਘਰੇ ਇਕੱਲਾ ਗਿਆ, ਮੈਂ ਕਿਹਾ ਜੀ ਗੁਰ- ਗੁਨਰੀਤ ਕਿੱਥੇ ਆ? ਕਹਿੰਦਾ ਹੁਣ ਤਾਂ ਲੈ ਗਏ। ਮੈਂ ਕੌਣ ਲੈ ਗਏ? ਕਹਿੰਦਾ ਕਾਲਾ ਸੂਟ ਪਾਇਆ ਸੀ, ਕਹਿੰਦਾ ਮੂੰਹ ਬੰਨਿਆ ਸੀ। ਹਾਂ ਸਰ, ਜਦੋਂ ਅਸੀਂ ਤੁਹਾਨੂੰ ਪਤਾ ਲੱਗਿਆ ਫਿਰ ਅਸੀਂ ਪੁਲਿਸ ਰਿਪੋਰਟ ਕੀਤੀ।
ਨਹੀਂ, ਕੋਈ ਲੇਡੀਜ਼ ਲੈ ਕੇ ਗਏ, ਕੋਈ ਬੰਦਾ?
ਹਾਂਜੀ, ਇੱਕ ਲੇਡੀਜ਼, ਇੱਕ ਬੰਦਾ ਜੀ ਨਾਲ।
ਕਾਹਦੇ ਤੇ ਸੀ ਇਹ ਦੱਸਿਆ ਕੁਛ?
ਮੋਟਰਸਾਈਕਲ ਤੇ ਸੀ ਸਰ।
ਅੱਛਾ, ਤੁਹਾਡੀ ਕੀ ਲੱਗਦੀ ਹੈ?
ਸਾਡੀ ਪੋਤੀ ਆ ਜੀ।
ਠੀਕ ਹੈ।
ਹਾਂਜੀ ਸਰ। ਹਾਂਜੀ, ਮੇਰਾ ਨਾਮ ਮਾਨ ਸਿੰਘ ਆ ਸਰ।
ਤੁਹਾਡਾ ਨਾਂ ਕੀ ਹੈ ਵੀਰੇ?
ਕਿੰਨਾ ਮਾਮਲਾ ਸਾਹਮਣੇ ਆਇਆ ਕਿ ਛੋਟੀ ਬੱਚੀ ਨੂੰ ਕੋਈ ਕਿਡਨੈਪ ਕੀਤਾ ਗਿਆ?
ਤਿੰਨ ਸਾਲ ਦੀ ਬੱਚੀ ਹੈ ਜੀ ਇਹ ਮੁਹੱਲੇ ਦੇ ਵਿੱਚੋਂ। ਉਹ ਦੱਸਦੇ ਨੇ ਵੀ ਕੋਈ ਲੇਡੀ ਤੇ ਕੋਈ ਜੈਂਟਸ ਆਏ ਹੈ ਜੀ ਤੇ ਉਹ ਬੱਚੇ ਨੂੰ ਲੈ ਗਏ ਆ ਜਿਹੜਾ, ਤੇ ਆਪਾਂ ਕੈਮਰੇ ਚੈੱਕ ਕਰ ਰਹੇ, ਜਾਂਚ ਜਾਰੀ ਹੈ। ਜਦੋਂ ਆਪਾਂ ਸਿੱਟੇ ਤੇ ਪਹੁੰਚਾਂਗੇ ਫਿਰ ਤੁਹਾਨੂੰ ਅੱਗੇ ਰਿਪੋਰਟ ਦੇਵਾਂਗੇ ਜੀ।
ਉਮੀਦ ਹੈ ਜਲਦੀ ਟ੍ਰੇਸ ਹੋ ਜਾਊਗਾ ਮੈਂ।
ਬਿਲਕੁਲ ਜੀ, ਬਿਲਕੁਲ ਟਰੇਸ ਹੋ ਜਾਏਗਾ।
ਠੀਕ।
ਤੁਹਾਡੇ ਕੋਲ ਕੀ ਨਾਮ?
ਮੇਰਾ ਨਾਮ ਰਮਨਦੀਪ ਸਿੰਘ ਹੈ ਸਰ।
ਅਹ ਜਿਹੜੀ ਘਟਨਾ ਵਾਪਰੀ ਹੈ, ਤੁਹਾਡੀ ਕੀ ਬੇਟੀ ਸੀ ਉਹ?
ਹਾਂਜੀ, ਮੇਰੀ ਥ੍ਰੀ ਇਅਰਸ ਦੀ ਬੇਟੀ ਹੈ, ਤਿੰਨ ਸਾਲ ਦੀ ਗੁੜੀਆ ਮੇਰੀ।
ਕੀ ਨਾਮ ਕੁੜੀ ਦਾ?
ਗੁਣਵੀਰ, ਗੁਣਰੀਤ ਕੌਰ ਸਰ।
ਕੀ ਨਾਮ?
ਗੁਣਰੀਤ ਕੌਰ।
ਗੁਰਨੀਤ ਕੌਰ।
ਗੁਣਰੀਤ ਕੌਰ।
ਅੱਛਾ ਜੀ, ਤੇ ਕਿਵੇਂ ਵਾਪਰ ਗਿਆ ਇਹ ਹਾਦਸਾ?
ਸਰ, ਮਤਲਬ ਦੋ ਤੋਂ ਤਿੰਨ ਵਜੇ ਦੇ ਕਰੀਬ ਦੀ ਗੱਲ ਹੈ। ਵਿੱਚ ਵਿਚਾਲੇ ਮੇਰੇ ਚਾਚਾ ਜੀ ਸੀਗੇ, ਉਹ ਗੁੜੀਆ ਨੂੰ ਚੀਜ਼ ਦਿਵਾਉਣ ਗਏ ਦੁਕਾਨ 'ਤੇ ਅਤੇ ਉਹਨਾਂ ਨੇ ਦੱਸਿਆ, ਕਹਿੰਦੇ ਮੂੰਹ ਬੰਨਿਆ ਹੋਇਆ ਇੱਕ ਲੇਡੀ ਸੀ, ਇੱਕ ਜੈਂਟਸ ਸੀਗੇ, ਉਹਨਾਂ ਤੋਂ ਬੱਚਾ ਖੋਹ ਕੇ ਲੈ ਗਏ।
ਕਾਹਤੇ ਸੀ ਉਹ?
ਉਹ ਕਨਵੈਂਸ ਨਹੀਂ ਦੱਸਿਆ, ਇੰਨਾ ਕਨਫਰਮ ਨਹੀਂ ਹੈਗਾ, ਸ਼ਾਇਦ ਵਹੀਕਲ ਉਹਨਾਂ ਕੋਲ ਨਹੀਂ ਸੀਗਾ, ਸ਼ਾਇਦ ਸੀਗਾ, ਮਤਲਬ ਮੈਨੂੰ ਕਨਫਰਮ ਨਹੀਂ ਹੈਗਾ, ਉਹਨਾਂ ਤੋਂ ਹੀ ਕਨਫਰਮ ਹੋ ਸਕਦਾ।
ਅੱਛਾ ਜੀ।
ਹਾਂਜੀ ਸਰ।
ਤੇ ਅਹ ਗੁੜੀਆ ਬਿਠਾ ਕੇ ਲੈ ਗਏ, ਉਹਨਾਂ ਦੇ ਕੱਪੜਿਆਂ ਦਾ ਕੋਈ ਹੁਲੀਆ?
ਮਤਲਬ ਉਹਨਾਂ ਤੋਂ ਖੋਹ ਕੇ ਲੈ ਕੇ ਗਏ ਆ।
ਖੋਹ ਕੇ ਲੈ ਗਏ?
ਹਾਂਜੀ।
ਕੁੜੀਆ ਅਹ ਕੱਪੜਿਆਂ ਦਾ ਪਤਾ ਉਹਨਾਂ ਦਾ ਹੁਲੀਆ ਕਿੱਦਾਂ?
ਮੇ ਉਹਨਾਂ ਨੇ ਬਲੈਕ ਕਲਰ ਦਾ ਸੂਟ ਪਾਇਆ ਹੋਇਆ ਸਰ।
ਲੇਡੀਜ਼ ਦੇ?
ਹਾਂਜੀ, ਲੇਡੀਜ਼ ਦੇ ਫੇਸ ਬੰਨਿਆ ਹੋਇਆ।
ਤੁਹਾਨੂੰ ਕਿਸੇ ਤੇ ਸ਼ੱਕ ਹੈ?
ਸਰ, ਮੈਨੂੰ ਸ਼ੱਕ ਤਾਂ ਮੇਰੀ ਵਾਈਫ 'ਤੇ ਹੀ ਆ, ਮਤਲਬ ਪੱਕਾ ਕਨਫਰਮ ਵੀ ਨਹੀਂ ਕਹਿ ਸਕਦੇ, ਯਾਨੀ ਕਿ ਮੇਰੀ ਵਾਈਫ ਦੇ ਨਾਲ ਰਿਲੇਸ਼ਨ ਸਹੀ ਨਹੀਂ ਰਹਿੰਦੇ ਸੀਗੇ, ਤੋ ਉਹਨਾਂ ਨੇ ਮੇਰੇ ਤੋਂ ਅਲੱਗ ਰਹਿ ਕੇ ਸ਼ਾਇਦ ਮੈਰਿਜ ਵਗੈਰਾ ਕਰਾ ਲਈ।
ਅੱਛਾ ਜੀ।
ਹਜੇ ਮੇਰਾ ਡਿਵੋਰਸ ਨਹੀਂ ਹੋਇਆ, ਮੈਨੂੰ ਇਹ ਵੀ ਨਹੀਂ ਪਤਾ ਕਿੱਥੇ ਰਹਿ ਰਹੇ ਆ, ਯਾਨੀ ਕਿ ਮੇਰਾ ਅੱਠ ਤੋਂ ਨੌ ਮਹੀਨਿਆਂ ਦੇ ਵਿੱਚ ਉਹਨਾਂ ਨਾਲ ਕੋਈ ਲਿੰਕ ਨਹੀਂ ਹੋਇਆ।
ਅੱਛਾ, ਠੀਕ।
ਹਾਂਜੀ ਸਰ।
ਇਹਦਾ ਮਤਲਬ ਉਹੀ ਖੋਹ ਕੇ ਆਪਦੀ ਬੇਟੀ ਨੂੰ ਉਹੀ ਖੋਹ ਕੇ ਲੈ ਗਈ?
ਮਤਲਬ ਆਪਾਂ ਕਨਫਰਮ ਨਹੀਂ ਕਹਿ ਸਕਦੇ, ਸ਼ਾਇਦ।
ਸ਼ੱਕ ਹੈਗਾ।
ਹਾਂਜੀ, ਸ਼ੱਕ ਹੈਗਾ।